ਦੇ ਨਾਲ ਤਾੜੀਆਂ ਮਾਰ ਦੋ। ਆਪਣੇ ਇਲਾਕੇ ਦੇ ਵਿੱਚ ਆਇਆ ਫਰੀਦਕੋਟ ਤੋਂ ਸ਼ਰਨਾ ਡੱਗੋ ਰਮਾਣੇ ਵਾਲਾ, ਖੇਡ KABADDI ਦਾ ਵੱਡਾ ਖਿਡਾਰੀ ਹੈ। ਸਾਰੇ ਖਿਡਾਰੀਆਂ ਦਾ ਦਿਲੋਂ ਸਤਿਕਾਰ ਹੈ। ਲੈ ਵੀ ਗੋਗੜੀ ਵਾਲਿਆ, ਮੈਚ ਸ਼ੁਰੂ ਕਰਵਾ ਦੇ ਹੁਣ ਮੇਰਾ ਵੀਰ।
बहुत तगड़ा मैच है भाई, बिल्कुल इस मैच ने देखण खातर दुनिया लाइव तो जुड़ी बैठी है और दर्शक साथी खेल मैदान पे न्यू के न्यू डट रहे चट्ठे, दर्शक सुबह तक न्यू के न्यू बैठे हैं, जैसे बिल्कुल सुबह से बैठे हैं भाई। आप बहुत तगड़े मैच की ये शुरुआत होने जा रही है। बिल्कुल एक तरफ है टीम है भाई धमतान, दूसरी तरफ टीम
Bahu Akbarpur. ਮੂਵ ਸਪਰੇ ਜੇ ਵੀਰ ਕੋਲ ਹੈ ਤਾਂ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ। ਮੂਵ ਸਪਰੇ ਭੋਲਾ ਹਾਂਡਾ ਜੀ, ਥੋੜੀ ਜੀ ਕੋ ਘਟਾ ਦਿਓ ਤੇ ਆਵਾਜ਼ ਖੋਲ ਦਿਓ ਦੋਨੋਂ ਮਾਈਕਾਂ ਦੀ, ਥੋੜੀ ਜੀ ਕੋ ਘਟਾ ਦਿਓ, ਬੇਨਤੀ ਹੈ।
इको कम कर दो जी, आवाज खोल दो। बहुत धन्यवाद है जी। मैच है जी साढ़े पच्चीस छब्बीस,
ਸਾਢੇ ਪੱਚੀ ਛੱਬੀ। ਹਾਂਜੀ ਭੋਲਾ ਜੀ, ਚੱਲਣ ਦੋ। ਲਓ ਸੁਨੀਲ ਤੋਂ ਧਾਨ ਵਾਲਾ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਕਿ ਦੁੱਲੇ ਆਵੇ ਟੋਕਰਾ ਚਕਾ ਦੇ ਆਣ ਕੇ। ਆਹ ਸਾਹਮਣੇ Bahu Akbarpuria ਅੰਕੁਰ ਕਰ ਗਿਆ ਕਮਾਲ ਮੇਰੇ ਵੀਰੋ, ਪਹਿਲੀ ਰੇਡ ਤੇ ਜੱਫਾ ਲਾ ਗਿਆ। ਆਹ ਬੱਲੇ ਆ ਗਿਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਔਰ ਰੇਡ ਪੈ ਗਈ। ਲੈ ਵੀ ਰਾਹੁਲ ਕਰ ਦੇਗਾ।
हाँ, उधर संजय सेरिया सोनीपत, संजय सेरिया जिला झज्जर बिल्कुल लाइव ते जुड़े बैठे हैं और आने वाली पंद्रह तारीख को संजय सेरिया के गांव में बहुत अच्छी टूर्नामेंट होगी, सारी टीमें जरूर पहुंचियो जी।
ਉਧਰ ਨਿਊ ਹੋਰੀਜਨ ਗਰੁੱਪ ਵਾਲੇ ਸਾਡੇ ਸੱਜਣ ਨੈਣ ਜੀ, ਮਨੋਜ ਗਿੱਲ ਤੇ ਵਿੱਕੀ ਨੈਣ ਭਰਾ ਪੁੱਜੇ ਹੋਏ ਹੈ, ਜਿਨ੍ਹਾਂ ਦਾ ਨਿਊ ਹੋਰੀਜਨ ਦੇ ਨਾਮ ਦੇ ਉੱਪਰ ਸੈਂਟਰ ਹੈ ਔਰ ਇੱਕ ਤਰੀਕ ਤੋਂ ਕਲਾਸਾਂ ਜਿਹੜੀਆਂ ਸ਼ੁਰੂ ਹੈ, ਉਹਨਾਂ ਭਰਾਵਾਂ ਦਾ ਵੀ ਧੰਨਵਾਦ। ਡੱਗੋ ਰਮਾਣੇ ਵਾਲਾ ਸ਼ਰਨਾ ਫਰੀਦ ਕੋਟੀਆ ਵੀ ਗੋਗਣੀ ਵਾਲਿਆ ਕਿ ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ, ਖੇਡੇ ਟੌਪ ਦੀ KABADDI ਡੱਗੋ ਵਾਲਾ ਸ਼ਰਨਾ।
ਸਰਨਾ ਸਰਨਾ ਸਰਨਾ
ਔਰ ਨਰਵਾਣਾ ਐਕਸਪ੍ਰੈਸ ਆ ਗਈ ਮੇਰੇ ਮਿੱਤਰੋ।
ਨਰਵਾਣਾ ਐਕਸਪ੍ਰੈਸ ਗੱਡੀ ਫੇਰ ਭੁਰੀਆ ਸੀਸਰ ਆ ਗਿਆ। ਸੀਸਰ ਵਾਲਾ ਭੁਰੀਆ ਬਿਲਕੁਲ ਚਲਿਆ ਰੇਡ ਪੇ, ਅੰਕੁਰ ਬਲਾਰਾ ਟੱਕਰ, ਓ ਬੱਲੇ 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 ਬੱਲੇ, ਨਰਵਾਣਾ ਐਕਸਪ੍ਰੈਸ ਨਹੀਂ ਰੁਕਦੀ ਚੱਠੇ ਵਾਲੇ, ਨਰਵਾਣਾ ਐਕਸਪ੍ਰੈਸ ਨਹੀਂ ਰੁਕਦੀ।
ਆਓ ਸਾਹਮਣੇ ਰਸਾਲੂ ਵਾਲਾ ਗੋਰਾ ਮੇਰੇ ਵੀਰੋ KABADDI ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ।
ਪੁਆਇੰਟ।
ਉਧਰ ਮੈਂ ਦੇਖਾਂਗਾ ਸੱਜਣ ਗਾਂਗੋਲੀ ਵਾਲਾ, ਨਾਲ ਤੋਂ ਧਾਨ ਦਾ ਦੀਪਕ ਹੈ ਮੇਰੇ ਵੀਰੋ। ਇੱਕ ਕੰਨੀ ਤੇ ਮੁੰਡਾ ਫਰੀਦ ਕੋਟੀਆ, ਆਓ ਡੱਗੋ ਰਮਾਣੇ ਵਾਲਾ ਕਹਿੰਦੇ ਸ਼ਰਨਾ, ਬਾਬੇ ਫਰੀਦ ਦੀ ਧਰਤੀ ਹੈ ਫਰੀਦਕੋਟ ਸ਼ਹਿਰ। ਆਓ ਗੱਲਾਂ ਦੁਨੀਆ ਦੇ ਵਿੱਚ ਹੈ। ਆਓ ਸ਼ਰਨਾ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਹੇ ਹੇ ਆ ਬੱਲੇ ਬੱਲੇ
ਗੋਗੜੀ ਵਾਲਿਆ, ਮੈਂ ਪਹਿਲਾਂ ਕਿਹਾ ਵੀ ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ, ਖੇਡੇ ਟੌਪ ਦੀ KABADDI ਡੱਗੋ ਵਾਲਾ ਸ਼ਰਨਾ।
ਡੱਗੋ ਵਾਲਾ ਸਰਨਾ, ਡੱਗੋ ਵਾਲਾ ਸਰਨਾ, ਖੇਲੇ ਟੋਪ ਕੀ KABADDI, ਡੱਗੋ ਵਾਲਾ ਸਰਨਾ। ਮਲਕੀਤ ਚਲੇ ਰੇਡ ਪੇ दोस्तों, सामने स्टॉपर बिल्कुल चार तैयार पर तैयार है मनीष Bahu Akbarpuria, मगर यहां देखेंगे टक्कर फिर अंकुर बलारा ने एक और तकड़ी कैच लगा दिया भाई।
ਆਓ ਅੰਕੁਰ ਬਲਹਾਰਾ ਵੀ ਕਹਿੰਦੇ ਸਿਰਾ ਲਾ ਗਿਆ ਮੇਰੇ ਵੀਰੋ, ਗੱਲ ਟਿਕਾਣੇ ਲਾ ਗਿਆ ਖੇਡ ਦੇ ਮੈਦਾਨ ਦੇ ਵਿੱਚ ਕਿ ਬਾਜ ਉੱਚੀਆਂ ਉਡਾਰੀਆਂ ਮਾਰਨ ਲਈ ਕਦੇ ਕਬੂਤਰਾਂ ਨਾਲ ਨਹੀਂ ਸਲਾਹ ਕਰਦੇ। ਉਹ ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਐ ਕਦੇ ਗਿੱਦੜਾਂ ਦੀ ਨਹੀਂ ਪਰਵਾਹ ਕਰਦੇ। ਇੱਕ ਪਾਸੇ ਗੰਗੋਲੀ ਵਾਲਾ ਸਚਨ ਹੈ, ਦੂਜੇ ਪਾਸੇ ਮੈਸੀ ਟਰੈਕਟਰ ਦਾ ਜੇਤੂ ਹੈ, ਉਹ ਜਵਾਰੇ ਵਾਲਾ ਦੀਨੂ ਹੈ, ਇਹ ਵੀ ਫੋੜ ਦਾ ਜੇਤੂ ਹੈ ਗੰਗੋਲੀ ਵਾਲਾ, ਪਰ ਜਵਾਰੇ ਵਾਲਾ ਭੱਜ ਗਿਆ। ਆਹ ਭੱਜਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਅੱਜ ਧੁੰਮ ਪੈ ਗਈ ਗੋਗੜੀ ਵਾਲਿਆ ਖਰਲ ਦੇ ਕਬੱਡੀ ਕੱਪ ਦੀ।
खरल के कबड्डी कप की धूम पै गई है। पॉइंट रेडर के खाते में। एक मिनट रुको जी, जो पहला पॉइंट का रिव्यू था वो स्टॉपर का, यानी टीम Bahu अकबरपुर का पॉइंट है जी, ठीक है, वो करवा दिया ही जमा लिखा हूं जी।
ਹਾਂ ਔਰ ਸਾਲੂ ਵਾਲਾ ਗੋਰਾ ਮੇਰੇ ਵੀਰੋ, ਆਓ ਢਾਬੀ ਗੁੱਜਰਾਂ ਵਾਲਾ ਪੁੱਜਿਆ ਹੋਇਆ, ਵੱਡਾ ਧੰਨਵਾਦ ਹੈ ਗੋਰਿਆ।
ਚਲੋ ਜੀ।
ਔਰ ਗੋਗੜੀਆਂ ਦਾ ਰਾਹੁਲ ਹੈ, ਗੌਰਵ ਚੀਮੇ ਦਾ ਧੰਨਵਾਦ ਹੈ, ਧਨੌਰੀ ਵਾਲੇ ਨਾਮੀ ਦਾ ਧੰਨਵਾਦ ਹੈ। ਆਹ ਸਾਡੇ ਵੀਰਾਂ ਨੇ ਚੋਟੀ ਦੀਆਂ ਟੀਮਾਂ ਬਣਾਈਆਂ, ਪਰ KABADDI ਤੇ ਡੱਗੋ ਰਮਾਣੇ ਵਾਲਾ, ਡੱਗੋ ਰਮਾਣੇ ਵਾਲਾ ਸ਼ਰਨਾ, ਇੱਕ ਪਾਸੇ ਟੱਕਰ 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 ਟੱਕਰ।
ਡੱਗੋ ਗੋਰਾ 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 गोरा गोरा गोरा, पॉइंट रेडर के खाते में चला जाएगा और नरवाना एक्सप्रेस फिर आ गया।
ਆਓ ਸੀਸਰ ਵਾਲਾ ਭੁਰੀਆ ਮੇਰੇ ਵੀਰੋ KABADDI ਪਾ ਰਿਹਾ, ਕਹਿੰਦੇ ਕਰਮਜੀਤ ਘਨਗਸ ਉਰਫ ਭੁਰੀਆ ਔਰ ਰਾਹੁਲ ਦਾ ਵੀਰ KABADDI ਪਾ ਰਿਹਾ, ਪਰ ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਸ਼ੀਲੂ ਗਿਆਲਾ।
Bahu Akbar हे शीलू बलारा का छोटा भाई Bahu Akbarpuria ਮਨੀਸ਼ ਠਾ ਏ ਠਾ।
ਠਾ ਏ ਠਾ ਏ ਠਾ।
ओ देख चट्टियाने दुनिया कुकर नाचे, खरड़ गांव में रुमाल घूम गए, परने घूम गए, देख ले चट्टियाने।
ਆਓ ਉਂਗਲੀਆਂ ਘੁੰਮ ਗਈਆਂ, ਰੁਮਾਲ ਘੁੰਮ ਗਏ ਮੇਰੇ ਵੀਰੋ। ਜਬਾਰੇ ਵਾਲਾ ਦੀਨੂ ਆ ਗਿਆ। ਡੱਗੋ ਰਮਾਣੇ ਵਾਲਿਆ, ਤੇਰੀ ਗੱਡੀ ਬਾਹਲੀ ਦੂਰ ਚੱਲ ਕੇ ਆਈ ਆ, ਕਹਦੇ ਗੰਗੋਲੀ ਵਾਲੇ ਨੂੰ। ਪਰ ਜਵਾਰੇ ਵਾਲਾ ਦੀਨੂ ਆਹ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਵੀ ਇੰਨਾ ਕੁ ਤਾਂ ਹੋ ਗਿਆ ਤਜਰਬਾ ਕੁੜੇ, ਹੁਣ ਦਿਲ ਵਿੱਚ ਕੋਈ ਵੀ ਭੁਲੇਖਾ ਨਹੀਂ ਰਿਹਾ। ਬੰਦਾ ਆਪਣੀਆਂ ਨਜ਼ਰਾਂ 'ਚ ਸਹੀ ਚਾਹੀਦਾ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ
ਠੇਕਾ ਨਹੀਂ ਲਿਆ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਉਧਰ ਦੇਖਾਂਗੇ, ਬਿਲਕੁਲ ਪੁਆਇੰਟ ਰੇਡਰ ਕੇ ਖਾਤੇ में चला जाएगा जी। बहुत तगड़ी टूर्नामेंट बिल्कुल खरड़ गांव के इस खेल मैदान पर चली हुई है जी। अब रेड पर आ गया खिलाड़ी, चलिया रेड पर दोस्तों गोरा रिसालू चलिया रेड पर।
ਆਓ ਰਿਸਾਲੂ ਵਾਲਾ ਗੋਰਾ।
बिल्कुल रेडर के, हाँ जी चलो।
ਗੋਰਾ ਰਸਾਲੂ KABADDI ਪਾ ਰਿਹਾ ਮੇਰੇ ਵੀਰੋ। ਆਓ ਚਾਰ ਜਾਫੀ ਹੈ ਸਚਿਨ ਗਾਂਗੋਲੀ ਵਾਲਾ, ਪਰ ਰਸਾਲੂ ਵਾਲਾ ਮੁੰਡਾ ਪਾਣੀਪਤ ਵਾਲਾ ਆਓ ਚੋਟੀ ਦਾ ਨੰਬਰ ਜੋੜ ਗਿਆ ਹੈ ਆਪਣੀ ਟੀਮ ਦੇ ਲਈ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਆ ਗਿਆ ਹੈ। ਓਏ ਅੰਕੁਰ ਕਹਿ ਦੇ ਮਨੀਸ਼ ਨੂੰ, ਪਰ ਇਹ ਸੁਮਿਤ ਹੈ, ਇਹਦਾ ਸਿਵਾ ਪਿੰਡ ਹੈ, ਪਰ ਧਮਤਾਨ ਵਾਲਾ ਸੁਨੀਲ ਆਓ ਚੋਟੀ ਦਾ ਨੰਬਰ ਜੋੜ ਗਿਆ ਹੈ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਕਿ ਵਸਤੂ ਕਦੇ ਲਕੋਈ ਨਹੀਂ ਕੱਚ ਦਿਆਂ ਗਲਾਸਾਂ ਨੇ, ਉਹ ਚੁਗਲਖੋਰਾਂ ਦੀ ਯਾਰੀ ਤੋਂ ਫਿਰ ਦੱਸ ਕੀ ਆਸਾਂ ਨੇ, ਕਿ ਸਵਰਗ ਪਾਰਸਾ ਨਹੀਂ ਦਿਸਦਾ ਨਰਕਾਂ ਦੀ ਮੋਰੀ ਚੋਂ, ਤੇ ਹਲਕੇ ਕੁੱਤੇ ਬਾਜ ਨਹੀਂ ਆਉਂਦੇ ਉਹ ਠੱਗੀ ਚੋਰੀ ਤੋਂ। ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਦਿਨੂ ਦਿਨੂ पॉइंट रेडर के खाते में चला जाएगा जी। अब बहुत तगड़ा खिलाड़ी बोरिया सीसरे फिर आ गया रेड पर।
ਲਓ ਭੁਰੀਏ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ। ਇੱਕ ਪਾਸੇ ਭੁਰੀਆ ਤੇ ਪੁਆਇੰਟ ਰੇਡਰ ਦਾ, ਕਿ ਰੰਗ ਦੀਆਂ ਦੁੱਗੀਆਂ ਜਿਤਾ ਦੇਣ ਬਾਜੀਆਂ, ਹੱਥਾਂ ਵਿੱਚ ਫੜੇ ਭਾਵੇਂ ਯੱਕੇ ਹੁੰਦੇ ਐ, ਵੀ ਕੱਚਿਆਂ ਘਰਾਂ ਦੇ ਵਿੱਚ ਪਲੇ ਹੋਇਆਂ ਦੇ ਰੰਗ ਤੇ ਇਰਾਦੇ ਦੋਵੇਂ ਪੱਕੇ ਹੁੰਦੇ ਐ। ਉਹ ਕੱਚਿਆਂ ਘਰਾਂ ਦੇ ਵਿੱਚ ਪਲੇ ਹੋਇਆਂ ਦੇ ਰੰਗ ਤੇ ਇਰਾਦੇ ਦੋਵੇਂ ਪੱਕੇ ਹੁੰਦੇ ਆ। ਹਾਂਜੀ।
अब के बाद भूरिया नॉन स्टॉप रहेगा तो वीरेंद्र सिंह वाले सरपंच की तरफ से एक घी का टीन दिया जाएगा जी। ठीक है जी, बिल्कुल एक घी का टीन वीरेंद्र सरपंच सिंहवाल जिला परिषद की तरफ से भूरिया अगर नॉन स्टॉप रहेगा तो भाई बहुत तगड़े मैच। फिर मलकीत धमतान चले रेड पर दोस्तों, सामने स्टॉपर Bahu Akbarpur ये मनीष है, या दुनिया चाह रही है कि मनीष के जफ्फे देखने हैं, नहीं फिर कह दे अंकुर ने कि अंकुर की मैं कैच देखनी है जो इंग्लैंड की धरती पर अंकुर ने लगाई थी। बिल्कुल पॉइंट रेडर के खाते में। अब दीनू जुआरा मेसी ट्रैक्टर का जीता हुआ खिलाड़ी चले रेड पर चट्ठाले।
ਸਾਹਮਣੇ ਕਹਿੰਦੇ ਜਵਾਰੇ ਵਾਲਾ ਦੀਨੂ ਮੇਰੇ ਵੀਰੋ, ਫੌਜੀ ਜਵਾਰੇ ਦਾ ਤਿਆਰ ਕੀਤਾ ਖਿਡਾਰੀ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਉਹ ਪੱਟ ਤੇ ਥਾਪੀ ਮਾਰਤੀ ਹੈ ਵੀ ਬੀਮਾ ਟੱਪਿਆ, ਇੱਕੀਵਾਂ ਸਾਲ ਹੋ ਗਿਆ। ਉਹ ਕੱਦ ਕਾਠ ਮੁੰਡੇ ਦਾ ਕਮਾਲ ਹੋ ਗਿਆ। ਅਥਰੀ ਜਵਾਨੀ ਵੇਖੋ ਚੜੀ ਜੱਟ ਤੇ, ਪਾਉਂਦਾ ਏ KABADDI ਥਾਪੀ ਮਾਰ ਪੱਟ ਤੇ, ਪਾਉਂਦਾ ਏ KABADDI ਥਾਪੀ ਮਾਰ ਪੱਟ ਤੇ। ਧਮਤਾਨ ਵਾਲਾ ਸੁਨੀਲ ਆ ਗਿਆ।
ਧਮਤਾਨ ਵਾਲਾ ਸੁਨੀਲ ਚਲਿਆ ਰੇਡ ਪੇ ਦੋਸਤੋ। ਸਾਹਮਣੇ ਸਟਾਪਰ ਹੈ, ਚਾਰ ਤਿਆਰ ਬਰ ਤਿਆਰ ਹੈ। ਉਧਰ Bahu Akbarpuria ਮਨੀਸ਼ ਫੇਰ ਟਰਾਈ ਕਰ ਰਹੇ हैं। ਸਿੱਲੂ ਬੁਲਾਰਾ ਕਾ ਛੋਟਾ ਭਾਈ Bahu Akbarpuria.
ਸੁਰਿੰਦਰ ਸਿੰਘ ਬਲਹਾਰੇ ਦੇ ਦੋ ਪੁੱਤ ਕੌਡੀ ਖੇਡਦੇ ਐ, ਇੱਕ ਸ਼ੀਲੂ ਤੇ ਇੱਕ ਮਨੀਸ਼, ਔਰ ਦੋਨਾਂ ਦੀ ਕਹਿੰਦੇ ਚੜ੍ਹਾਈ ਹੈ ਮੇਰੇ ਵੀਰੋ। ਮੁੰਡਾ ਕਹਿੰਦੇ ਮਨੀਸ਼ ਬੱਲੇ ਬੱਲੇ ਕਰਵਾ ਗਿਆ। ਓਏ ਡੱਗੋ ਰਮਾਣੇ ਵਾਲਿਆ ਸ਼ਰਨਿਆ, ਕਹਦੇ ਗੰਗੋਲੀ ਵਾਲੇ ਨੂੰ ਵੀ ਰਸਾਲੂ ਵਾਲਾ ਗੋਰਾ ਅੱਜ ਤੇ ਕਹਿੰਦੇ ਲੋਟ ਹੀ ਨਹੀਂ ਆਉਂਦਾ, ਪਰ ਪੈਂਦੀ ਰੇਡ ਤੇ ਹੁਣ ਕੌਣ? ਡੱਗੋ ਵਾਲਾ ਕਹਿੰਦਾ ਐਡੀ ਕਿਹੜੀ ਗੱਲ ਐ, ਸਾਡੇ ਕੋਲੇ ਹਰ ਮਸਲੇ ਦਾ ਹੱਲ ਐ।
ਇੱਥੇ ਹਰ ਮਸਲੇ ਦਾ ਹੱਲ ਹੈ। ਉਧਰ ਸੰਜੇ ਸ਼ੇਰੀਆ ਬਿਲਕੁਲ ਲਾਈਵ ਤੇ ਜੁੜੇ ਬੈਠੇ हैं। ਮਨੀਸ਼ Bahu Akbarpuria का इक्यावन सौ रुपए से पंद्रह तारीख ने शेरिया टूर्नामेंट में मान सम्मान करने का काम करेंगे जी। उधर बुरिया अंकुरे, बुरिया अंकुरे, बुरिया अंकुरे, और बल्ले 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 बल्ले।
ਸੀਸਰ ਵਾਲਾ ਭੁਰੀਆ ਮੇਰੇ ਵੀਰੋ, ਕਰਮਜੀਤ ਗਣਗਸ ਇੱਕ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਜਬਾਰੇ ਵਾਲਾ ਦੀਨੋ ਫਿਰ KABADDI ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਵੀ ਠੱਗੀ ਠੋਰੀ ਬਾਈ ਜੀ ਮਲੰਗ ਮਾਰਦੇ, ਅਸੀਂ ਦਸਾਂ ਨੌਹਾਂ ਦੀ ਕਮਾਈ ਨਾਲ ਡੰਗ ਸਾਰਦੇ, ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦੇ ਆ। ਓਏ ਅਸੀਂ ਕਿਸੇ ਦੇ ਹਰਾਉਣ ਨਾਲ ਨਹੀਂ ਕਰਦੇ। ਇੱਕ ਪਾਸੇ ਡੱਗੋ ਰਵਾਣਾ, ਦੂਜੇ ਪਾਸੇ ਜਵਾਰੇ ਵਾਲਾ ਦੀਨੂ। ਆਓ ਦੀਨੂ ਬਾਈ, ਦੀਨੂ ਜਵਾਰੇ ਦੇ ਲਈ ਤਾੜੀਆਂ ਮਾਰ ਦੋ। ਮੁੰਡਾ ਚੋਟੀ ਦੀਆਂ ਰੇਡਾਂ ਪਾ ਗਿਆ ਕਹਿੰਦੇ ਅੱਜ ਖਰਲ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਲੈ ਵੀ ਢਾਬੀ ਵਾਲਿਆ ਗੋਰਿਆ ਆ ਜਾ ਮੈਦਾਨ ਦੇ ਵਿੱਚ। ਆਹ ਗੋਰਾ ਢਾਬੀ ਵੀ ਆਵੇਗਾ। ਲਓ ਸਾਹਮਣੇ ਮਲਕੀਤ ਦੀ KABADDI ਪੈ ਰਹੀ ਹੈ। ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਮੁੰਡਾ ਪਾ ਰਿਹਾ। ਇੱਕ ਪਾਸੇ ਅੰਕੁਰ ਬਲਹਾਰਾ, ਇਹਦੀ ਅੱਖ ਵੀ ਅੱਜ ਇੱਕੀ ਹਜ਼ਾਰ ਤੇ ਹੈ, ਪਰ ਮਲਕੀਤ ਕਹਿੰਦਾ ਸਾਡੇ ਇਲਾਕੇ ਦਾ ਮੇਲਾ ਹੈ। ਆਹ ਮੁੰਡਾ ਚੋਟੀ ਦਾ ਪੁਆਇੰਟ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਖੇਡ ਮੈਦਾਨ ਵਿੱਚ ਗੋਰੇ ਦੀ KABADDI ਹੈ। ਲੈ ਵੀ ਰਾਹੁਲ ਕਰਦੇ ਗੱਲ।
हाँ, गोरा चलिया रेड पे दोस्तों, बहुत तगड़ा मैच है। और खरड़ वाले जे मैच में मजा आ रहा तो एक हरियाणा वाली कलकी मार दे।
शानदार टक्कर है बिल्कुल। गोरा फिर सचिन गांगोली, गोरा रिसालू, देखेंगे टक्कर बब्बर शेरा के बीच है। ये हरियाणा के छोरे हैं चट्ठियाले, ये हरियाणा के छोरे पूरे वर्ल्ड में फेमस हो रहे। जहां दूध दही का खाना मेरा नंबर वन हरियाणा। बिल्कुल चले रेड पर सुनील धमतान, सामने स्टॉपर Bahu Akbarpuria अंकुर, पॉइंट देखेंगे।
ਹਾਂ, ਗਿਆਰਾਂ ਪੁਆਇੰਟ ਧਮਤਾਨ ਸਾਹਿਬ ਦੇ ਤੇ ਸਾਢੇ ਚੌਦਾਂ ਕਹਿੰਦੇ Bahu Akbarpur ਦੇ ਐ। ਮੈਚ ਬੜਾ ਚੋਟੀ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਹਾਂ, ਉਧਰ Manoj Bisla U S A, Manish Kharal U S A, Sumit Bisla U S A, Anil Nain U S A, ਨਾਲ Yogesh Nain U S A, Raghbir Nain U S A, Vikas Sidhu Australia. ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਔਰ ਮੈਚ ਦਾ ਹਾਫ ਸਮਾਂ ਜਿਹੜਾ ਹੋ ਗਿਆ ਹੈ, ਮੈਂ ਬੇਨਤੀ ਕਰੂੰਗਾ ਗੋਰਾ ਢਾਬੀ ਵਾਲਾ ਸਾਡਾ ਵੀਰੋ ਖੇਡ ਮੈਦਾਨ ਦੇ ਵਿੱਚ ਆਵੇਗਾ। ਬਹੁਤ ਚੋਟੀ ਦਾ ਮੈਚ। ਗਿਆਰਾਂ ਸਾਢੇ ਚੌਦਾਂ ਇਦਾਂ ਹੀ ਹੈ ਜੀ ਸਕੋਰਰ ਗਿਆਰਾਂ ਸਾਢੇ ਚੌਦਾਂ ਬਾਈ ਜੀ, ਗਿਆਰਾਂ ਸਾਢੇ ਚੌਦਾਂ। ਹਾਂ, ਸਾਢੇ ਚੌਦਾਂ Bahu Akbarpur ਦੇ ਹੈ ਤੇ ਗਿਆਰਾਂ ਪੁਆਇੰਟ ਕਹਿੰਦੇ ਧਮਤਾਨ ਸਾਹਿਬ ਦੀ ਟੀਮ ਦੇ ਆ ਮੇਰੇ ਵੀਰੋ ਇਸ ਮੁਕਾਬਲੇ ਦੇ ਵਿੱਚੋਂ।
संजय सेरिया, सेरिया में जब टूर्नामेंट होगी मनीष Bahu Akbarpur का ग्यारह हजार से मान सम्मान करेगा और इकतीस सौ रुपए से मेरा भी मान सम्मान करेगा जी संजय सेरिया। बिल्कुल पंद्रह तारीख को बहुत अच्छी टूर्नामेंट है।
ਗੋਰਾ ਢਾਬੀ ਵਾਲਾ ਆਵੇਗਾ ਗਰਾਊਂਡ ਦੇ ਵਿੱਚ, ਬੇਨਤੀ ਹੈ। ਔਰ ਸਾਹਮਣੇ ਮੇਰੇ ਵੀਰੋ ਆਓ ਕਹਿੰਦੇ ਜਵਾਰੇ ਵਾਲੇ ਦੀਨੂ ਦੀ ਮੈਦਾਨ ਦੇ ਵਿੱਚ ਰੇਡ ਪੈ ਗਈ। ਉਹ ਮੇਰੇ ਮਿੱਤਰੋ ਜਾਫੀ ਚਾਰ ਹੈ, ਚਾਰੇ ਤਿਆਰ ਹੈ।
हाँ बहुत तगड़ा मैच है जी।
ਚਾਰਾਂ ਦੇ ਵਿੱਚੋਂ
दीनू ज्वारा पॉइंट रेडर के खाते में चला जाएगा। गोरा ढाबी बिल्कुल भाई बहुत अच्छा हमारा साथी है। अब आधे मैच की सेवाएं बिल्कुल भाई गोरा ढाबी देने का काम करेगा। अरे भाई नरवाना वाले हो, जय मैच में मजा आ रहा हो तो किलकी मार दे भाई तकड़ी।
ਇੱਧਰ ਦੇਖ ਲੈ, ਇੱਧਰ ਦੇਖ ਲੈ, Bahu Akbarpuria ਮਨੀਸ਼ ਤੇ ਭੁਰੀਆ, ਭੁਰੀਆ ਤੇ ਮਨੀਸ਼, ਆਓ ਭੁਰੀਆ ਤੇ ਮਨੀਸ਼, ਟੱਕਰ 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 ਤਾੜੀਆਂ।
हाँ देखो
ਪਟਾਕੇ ਪੈ ਗਏ, ਪਟਾਕੇ ਪੈ ਗਏ, ਆਹ ਸਿਰਾ ਹੋ ਗਿਆ।
भाई नरवाना वाला खुश हो कि नहीं?
ਹਾਂ, ਦੁਨੀਆ ਸਵਾਦ ਲੈਂਦੀ ਹੈ, ਦੁਨੀਆ ਸਵਾਦ ਲੈਂਦੀ ਹੈ।
ਅਰੇ ਹਰਿਆਣਾ ਵਾਲੀ ਕਿਲਕੀ ਆਣ ਦੇ।
ਲਲਕਾਰਾ ਵੱਡਾ ਸਾਰਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਮੇਲਾ ਬਣ ਗਿਆ। ਆਓ ਗੋਰਿਆ, ਗੋਰੇ ਦੀ ਰੇਡ ਪੈ ਰਹੀ ਆ, ਕਰਦੇ ਗੱਲ।
ਲਓ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ, ਖਰਲ ਦਾ ਮੇਲਾ ਬਣ ਗਿਆ। ਲਓ ਸਾਹਮਣੇ KABADDI ਪੈ ਗਈ। ਓਏ ਡੱਗੋ ਵਾਲਾ ਆ ਆ ਓਏ ਲਲਕਾਰਾ ਮਾਰ ਦੋ।
ਕਹਿ ਦੋ ਵੱਡਿਆਂ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰੌਲਾ ਤੇ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ।
ਹੁਣ ਤੇ ਮਸਲਾ ਬਣ ਗਿਆ ਏ। ਦਾਦਾ ਖੇੜਾ ਖੇਲ ਕਮੇਟੀ ਵੱਡਾ ਮੇਲਾ ਖਰਲਾ। ਆਫੀਸ਼ੀਅਲ ਰਿਵਿਊ ਲੈ ਸਕਦਾ ਹੈ, ਹਾਂ ਆਫੀਸ਼ੀਅਲ ਰਿਵਿਊ ਲੈ ਸਕਦਾ ਹੈ, ਨਹੀਂ ਤੇ ਮੈਚ ਸ਼ੁਰੂ ਕਰ ਦਿੱਤਾ ਜਾਵੇ, ਬੇਨਤੀ ਹੈ। ਆਫੀਸ਼ੀਅਲ ਰਿਵਿਊ ਲੈ ਸਕਦਾ ਹੈ ਔਰ ਮੁਕਾਬਲਾ ਸ਼ੁਰੂ, ਮੈਚ ਸ਼ੁਰੂ ਕਰ ਦਿੱਤਾ ਜਾਵੇ, ਮੇਰੀ ਬੇਨਤੀ ਹੈ। ਆਫੀਸ਼ੀਅਲ ਮਾਰੀਏ ਵਿਸ਼ਨਾ, ਮੈਚ ਸ਼ੁਰੂ ਕਰੀਏ। ਖਰਲ ਦਾ ਮੇਲਾ ਮੇਰੇ ਵੀਰੋ, ਲਲਕਾਰੇ ਵੱਜ ਰਹੇ ਹੈ। ਜਿਹੜਾ ਫਾਈਨਲ ਦੁਨੀਆ ਚਾਹੁੰਦੀ ਸੀਗੀ, ਉਹ ਫਾਈਨਲ ਚੱਲਦਾ ਚੱਠਿਆਂ ਵਾਲਿਆ, ਜਿਹਦਾ ਇੰਤਜ਼ਾਰ ਸੀਗਾ, ਜਿਹੋ ਜਿਹਾ ਕੁਝ ਲੋਕ ਚਾਹੁੰਦੇ ਸੀਗੇ, ਉਹ ਕੁਝ ਹੋ ਗਿਆ ਖਰਲੇ ਵਿੱਚ। ਅੱਜ ਦੁਨੀਆ ਨੇ ਆਨੰਦ ਮਾਣਿਆ ਔਰ ਬੱਲੇ ਬੱਲੇ ਕਰਾਂਦੀ ਹੈ। ਨੰਬਰ
ਲਓ ਸਾਹਮਣੇ ਮਲਕੀਤ ਮੇਰੇ ਵੀਰੋ, ਧਮਤਾਨ ਸਾਹਿਬ ਦੀ ਧਰਤੀ ਦਾ ਕਹਿੰਦੇ ਮਲਕੀਤ ਹੈ, ਪਰ Bahu Akbarpuria ਮਨੀਸ਼ ਤੇ ਆਈ ਤੇ ਆਇਆ ਹੋਇਆ।
ਓਏ ਓਏ ਸ਼ੀਲੂ ਦਾ ਵੀਰ, ਓਏ ਹੋਏ ਹੋਏ ਹੋਏ, ਏ ਆ ਏ ਆ, ਓਏ ਲਲਕਾਰਾ ਤਾਂ ਮਾਰ ਦੋ।
ਏ ਏ ਏ ਏ ਆ ਆ ਆ ਆ ਏ ਆ। ਓਏ ਡੱਗੋ ਰਮਾਣੇ ਵਾਲਿਆ, ਦੁਨੀਆ ਹੀ ਕੁਝ ਚਾਹੁੰਦੀ ਆ।
ਲਓ ਸਾਹਮਣੇ ਦੁਨੀਆ ਚਾਹੁੰਦੀ ਆ, ਵੱਜ ਗਿਆ ਲਲਕਾਰਾ ਔਰ ਸਾਹਮਣੇ ਨੱਚ ਉੱਠਿਆ ਖਰਲ ਪਿੰਡ ਸਾਰਾ। ਲਓ ਸਾਹਮਣੇ ਰੇਡ ਫੇਰ ਆਦੀ ਨੂੰ ਹੈ, ਆਹ ਦੂਜੇ ਪਾਸੇ ਦੀਪਕ ਧਮਤਾਨ ਆਦੀ ਨੂੰ। ਇਹ ਨਾਨ ਸਟਾਪ ਗੱਡੀ ਹੈ, ਅੱਜ ਬੱਲੇ ਬੱਲੇ ਕਰਾਦੀ ਹੈ। ਸੁਨੀਲ ਆ ਗਿਆ, ਰਵੀ ਚੱਠਿਆਂ ਵਾਲਿਆ ਕਰੀ ਗੱਲ।
ਲਓ ਸਾਹਮਣੇ ਧਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ KABADDI ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਬਾਹੂ ਅਕਬਰਪੁਰੀਏ, ਅੰਕੁਰ ਵਰਗੇ, ਪੰਟੀ ਵਰਗੇ, ਪਰ ਪੈਂਦੀ ਰੇਡ ਤੇ ਆ ਆ ਕਿਆ ਬਾਤ ਹੈ
ਆ ਆ ਓਏ ਥਾਪੀ ਕਿਵੇਂ ਲੱਗੀ ਧਮਤਾਨ ਵਾਲੇ ਦੀ ਥਾਪੀਆਂ।
ਆ ਥਾਪੀ ਆ ਬੜਾ ਕੁਝ ਕਰਾਊ ਢਾਬੀ ਵਾਲਿਆ। ਆਹ ਗੱਲਾਂ ਟਿਕਾਣੇ ਲੱਗੀਆਂ, ਮੇਲਾ ਬਣ ਗਿਆ ਮੇਰੇ ਵੀਰੋ। ਐਨ ਕਹਿੰਦੇ ਲਲਕਾਰੇ ਵੱਜਦੇ ਐ ਖੇਡ ਮੈਦਾਨ ਦੇ ਵਿੱਚ। ਮੈਚ ਚੋਟੀ ਦਾ, ਮੈਚ ਚੋਟੀ ਦਾ ਵੀ ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਐ।
ਓਏ ਦੁਨੀਆ ਮੰਨਦੀ ਨਹੀਂ, ਦੁਨੀਆ ਤਾਂ ਮਨਾਉਣੀ ਪੈਂਦੀ ਆ ਟੱਗੋ ਵਾਲਿਆ, ਆਓ ਟੱਗੋ ਵਾਲਿਆ। ਪਰ ਦੂਜੇ ਪਾਸੇ ਓਏ ਬੱਲੇ ਬੱਲੇ ਗੰਗੋਲੀ ਵਾਲਾ, ਗੰਗੋਲੀ ਵਾਲਾ।
ਆਓ ਸਾਹਮਣੇ ਇੱਕ ਪਾਸੇ ਸਚਿਨ ਗੰਗੋਲੀ ਵਾਲਾ।
ਓਏ ਧੱਕੇ ਵੱਜਦੇ ਚੱਠਿਆਂ ਵਾਲਿਆ,
ਇਹ ਸਾਨੂੰ ਧੱਕਿਆਂ ਦੀ ਹਿੱਕੇ ਉੱਤੇ ਬੱਲਿਆ,
ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਲਓ KABADDI ਭੁਰੀਏ ਦੀ, ਇਹਨੂੰ ਨਰਵਾਣਾ ਐਕਸਪ੍ਰੈਸ ਕਹਿੰਦੇ ਆ। ਚਾਰ ਨੇ, ਇੱਕ ਦੀ ਟਰਾਈ ਤੇ ਬੁਰੀਆ ਆ ਆ ਆ ਬੁਰੀਆ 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 ਸੀਸਰ ਵਾਲਾ।
ਓਏ ਖਰਲ ਵਾਲਿਓ, ਜੇ ਮੈਚ ਵਧੀਆ ਲੱਗਦਾ ਦੱਸੋਗਾ ਲਲਕਾਰਾ ਮਾਰ ਕੇ। ਆਓ ਦੇਖ ਲੈ,
ਆਓ ਲਲਕਾਰੇ ਭੱਜ ਗਏ, ਮੇਲਾ ਬਣ ਗਿਆ ਖਰਲਾ। ਆਓ ਜਾਨ ਜੈ ਦਾਦਾ ਖੇੜਾ ਖੇਲ ਕਮੇਟੀ ਨੂੰ ਮੁਬਾਰਕਬਾਦ ਹੈ, ਮੇਲਾ ਸਫਲ ਹੈ। ਲਓ ਤੀਨੂ ਜਵਾਰਾ ਤੇ ਜਾਫੀ ਚਾਰ। ਓਏ ਡੱਗੋ ਵਾਲਾ, ਡੱਗੋ ਵਾਲਾ ਫਰੀਦਕੋਟੀ ਹੈ, ਫਰੀਦਕੋਟੀ ਹੈ, ਪਰ ਜਵਾਰੇ ਵਾਲਾ ਮੈਸੀ ਟਰੈਕਟਰ ਦਾ ਜੇਤੂ ਬਣਿਆ ਲੈ ਵੀ ਰਵੀ ਚੱਠੇ ਵਾਲਿਆ, ਫੇਰ ਤੁੱਲੇ ਦੀ ਰੇ।
ਆਓ ਸੁਨੀਲ ਧਮਧਾਨ ਵਾਲਾ ਮੇਰੇ ਵੀਰੋ KABADDI ਪਾ ਰਿਹਾ। ਖੇਡਾਂ ਕੈਨੇਡਾ ਦੀਆਂ ਖੇਡ ਮੈਦਾਨਾਂ ਦੇ ਵਿੱਚ ਚਰਚੇ ਵੱਡੇ ਕਰਵਾਏ ਐ। ਇੱਕ ਪਾਸੇ ਅੰਕੁਰ ਬਲਹਾਰਾ, ਅੰਕੁਰ ਬਲਹਾਰਾ, ਅੰਕੁਰ ਬਲਹਾਰਾ, ਅੰਕੁਰ ਬਲਹਾਰਾ।
ਆ
ਏ ਆ
ਏ ਆ ਸਵਾਦ ਹੈ ਖਰਲਾਂ ਦੇ ਮੇਲੇ ਦਾ,
ਆ ਸਵਾਦ ਸਾਡੀ ਜ਼ਿੰਦਗੀ ਐ ਠਾ ਬੱਲੀਏ,
ਵੱਧ ਗਿਆ। ਸਾਨੂੰ ਨਹੀਂ ਕਿਸੇ ਦੀ ਪਰਵਾਹ ਬੱਲੀਏ। ਓਏ ਖਰਲ ਵਾਲਿਓ ਲਲਕਾਰਾ ਤਾਂ ਮਾਰ ਦੋ ਜੇ ਸਵਾਦ ਆਉਂਦਾ।
ਆਓ ਸਾਹਮਣੇ ਗੋਰਾ ਰਸਾਲੂ ਵਾਲਾ KABADDI ਪਾ ਰਿਹਾ ਹੈ। ਸਾਰੇ ਦਰਸ਼ਕਾਂ ਦਾ ਧੰਨਵਾਦ ਹੈ ਜਿਹੜੇ ਮੇਲੇ ਦੇ ਉੱਪਰ ਪੁੱਜੇ ਹੈ। ਪਰ
ਲਓ ਡੱਗੋ ਵਾਲਾ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਫਰੀਦਕੋਟੀਆ। ਪਰ ਆ ਗੋਰਾ ਇਹ ਰਸਾਲੂ ਵਾਲਾ, ਜੇ ਜੈ ਦਾਦਾ ਖੇੜਾ ਕਮੇਟੀ ਖੁਸ਼ ਹੈ ਤੇ ਕਮੇਟੀ ਵਾਲੇ ਵੀ ਲਲਕਾਰਾ ਛੱਡ ਦੋ,
ਲਲਕਾਰਾ ਮਾਰ ਦਿਓ ਮੇਰੇ ਵੀਰਿਓ, ਆਓ ਲਲਕਾਰਾ ਮਾਰ ਦਿਓ। ਸੀਸਰ ਵਾਲਾ ਭੁਰੀਆ ਉਹ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਕਿ ਗੁੰਦਿਆ ਸਰੀਰ ਕੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਹੀਰੋ ਹੈ KABADDI ਦਾ, KABADDI ਇਹਦੀ ਮਾਂ। ਸੀਸਰੇ ਦਾ ਪਿੰਡ ਯਾਰੋ ਭੁਰੀਆ ਇਹਦਾ
ਓ ਭੁਰੀਆ ਇਹਦਾ ਨਾਂ ਵੇਖ ਲੈ, ਐਕਸ਼ਨ ਭੁਰੀਏ ਰੇ। ਆ ਆ ਆ ਆ ਸੀਸਰ ਵਾਲਾ ਬੁਰੀਆ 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 ਸੀਸਰ ਆ ਕਹਿੰਦਾ ਵੀ ਮੁੱਕਿਆ ਨਹੀਂ ਹੈਗੇ ਆ।
ਸੋਲਾਂ ਸੋਲਾਂ ਤੇ ਸਾਢੇ ਇੱਕੀ ਦਾ ਸਕੋਰ ਹੈ ਮੇਰੇ ਵੀਰੋ।
ਪੈ ਗਈ।
ਸੋਲਾਂ ਧਮਤਾਨ, ਸਾਢੇ ਇੱਕੀ Bahu Akbarpur. ਪਰ ਸਾਹਮਣੇ ਉਹ ਜਵਾਰੇ ਵਾਲੇ ਦੀ ਉਂਗਲ ਖੜੀ ਹੈ ਕਿ ਉਂਗਲ ਖੜੀ ਜਿੱਤ ਦਾ ਨਿਸ਼ਾਨ ਹੁੰਦਾ ਏ।
ਐ ਤਾਂ ਸਾਰਿਆਂ ਨੂੰ ਆਪਣੇ ਤੇ ਮਾਣ ਹੁੰਦਾ ਏ, ਐ ਤਾਂ ਸਾਰਿਆਂ ਨੂੰ ਆਪਣੇ ਤੇ ਮਾਣ ਹੁੰਦਾ ਏ। ਆ ਗਿਆ ਮਲਕੀਤਾ ਧਮਧਾਨ ਵਾਲਾ, ਜਾਫੀ ਚਾਰ ਨੇ, ਉਹ ਚਾਰੇ ਤਿਆਰ ਨੇ। ਲੈ ਵੀ ਮਨੀਸ਼ ਓਏ ਜਾਂ ਕਹਿ ਰਹੇ ਅੰਕੁਰ ਨੂੰ ਟੱਕਰ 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 ਟੱਕਰ।
ਆ ਕੀ ਬਣ ਗਿਆ, ਆ ਕੀ ਬਣ ਗਿਆ?
ਓਏ ਬੱਲੇ ਬੱਲੇ ਬੱਲੇ
ਕੀ ਬਣ ਗਿਆ? ਆ ਕੀ ਬਣ ਗਿਆ?
ਏ ਆ ਆ ਆ ਆ
ਇਹ ਅੰਕੁਰ ਹੈ ਬਹੂ ਅਕਬਰਪੁਰ ਵਾਲਾ ਮੇਰੇ ਵੀਰੋ। ਐਨ ਗੱਲ ਸਿਰੇ ਲਾ ਗਿਆ ਵੀ ਕੀ ਤੋਂ ਕੀ ਗੱਲ ਬਣ ਗਈ, ਕੁਝ ਗੱਲ ਦੀ ਸਮਝ ਨਾ ਆਈ, ਕੀ ਤੋਂ ਕੀ ਗੱਲ ਬਣ ਗਈ।
ਹਾਂ, ਇੱਕ ਰਵੀ,
ਓਏ ਖਰਲ ਵਾਲਿਓ, ਦੱਸੋ ਲਲਕਾਰਾ ਮਾਰ ਕੇ ਫਿਰ ਬਾਈ ਓਏ, ਆ ਸਵਾਦ ਆ।
ਹਾਂ ਰਵੀ, ਜਿਹੜਾ ਉਹ ਰਿਵਿਊ ਪਹਿਲਾਂ ਚੈੱਕ ਕੀਤਾ ਗਿਆ ਹੈ, ਉਹ ਨੰਬਰ ਜਾਫੀਆਂ ਦਾ ਜੀ। ਹਾਂ, ਉਹ ਨੰਬਰ ਕੈਚ ਦਾ ਹੈ, ਇਹ ਨੋਟ ਕਰ ਲਈਏ।
ਕੋਈ ਕਹਿੰਦਾ ਬਹੂ ਅਕਬਰਪੁਰ ਜਿੱਤੂ ਤੇ ਕੋਈ ਕਹਿੰਦਾ ਧਮਤਾਨ ਜਿੱਤੂ। ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤੇ ਰਹਿਣੀ ਐ,
ਉਹ ਮੇਲਾ ਚੱਲਦਾ ਦਾਦੇ ਖੇੜੇ ਕਮੇਟੀ ਦਾ,
ਧੱਕ ਤੇ ਪੈਣੀ ਆ।
ਓਏ ਧੱਕ ਤੇ ਪੈ ਗਈ ਆ ਚੱਠਿਆਂ ਵਾਲਿਆ, ਧੱਕ ਤੇ ਪੈ ਗਈ ਐ। ਐਦੂ ਤੋਂ ਤੇ ਰੱਬ ਦਾ ਨਾਮ ਹੈ। ਆ ਨਵੇੜੀਏ ਦੀ ਗੱਲ ਤੇ ਕਰਾਈਏ ਮੈਚ ਸ਼ੁਰੂ। ਮੇਲਾ ਚੋਟੀ ਦਾ, ਮੇਲਾ ਖਰਲਾਂ ਦਾ, ਆਹ ਦੁਨੀਆ ਖੁਸ਼ ਹੈ। ਇਕੱਠ ਵੇਖ ਲੈ ਚੱਠੇ ਵਾਲਿਆ, ਆਹ ਇਕੱਠ ਵੇਖ ਲੈ, ਦੁਨੀਆ ਦੂਰੋਂ ਦੂਰੋਂ ਆਈ ਹੋਈ ਹੈ।
ਹਾਂ, ਜਿਹੜੀ ਲਾਲਾ ਲਾਲਾ ਹੋਈ ਪਈ ਐ ਬੱਲੀਏ, ਉਹ ਤੇਰੇ ਯਾਰ ਨੇ ਕਰਾਈ ਹੋਈ ਐ, ਉਹ ਤੇਰੇ ਯਾਰ ਨੇ ਕਰਾਈ ਹੋਈ ਐ। ਡੱਗੋ ਰਮਾਣੇ ਵਾਲਾ ਸ਼ਰਨਾ, ਗੰਗੋਲੀ ਵਾਲਾ ਸਚਨ ਹੈ, ਨਾਲ ਦੀਪਕ ਹੈ, ਇਹ ਡੱਗੋ ਵਾਲਾ।
ਓਏ ਡੱਗੋ ਵਾਲਾ, ਡੱਗੋ ਵਾਲਾ, ਆ ਆ ਆ ਕਿਆ ਬਾਤ ਹੈ। ਓਏ ਖਰਲਾਂ ਵਾਲਿਓ, ਲਲਕਾਰਾ ਨਰਵਾਣੇ ਸੁਣਨਾ ਚਾਹੀਦਾ, ਇੱਕ ਲਲਕਾਰਾ ਵੱਡਾ ਸਾਰਾ।
ਹਾਂ, ਵੱਡਾ ਸਾਰਾ ਲਲਕਾਰਾ ਮਾਰ ਦਿਓ। ਆਓ ਸੁਨੀਲ ਦੀ ਰੇਡ ਤੇ ਮਨੀਸ਼, ਇੱਕ ਪਾਸੇ ਮਨੀਸ਼ ਹੈ। ਅੱਜ ਬਹੂ ਅਕਬਰਪੁਰੀਏ ਆਓ ਸਿਰਾ ਕਰਨਗੇ, ਅੱਜ ਬਹੂ ਅਕਬਰਪੁਰੀਏ ਆਓ ਸਿਰਾ ਕਰਕੇ ਮੇਰੇ ਮਿੱਤਰੋ। ਇੱਕ ਪਾਸੇ ਬਹੂ ਅਕਬਰਪੁਰੀਆ, ਇਹ ਆ
ਏ ਇੱਥੇ ਰੱਖ,
ਆ ਆਓ ਮੇਲਾ ਬਣ ਗਿਆ।
ਓ ਮੇਲਾ ਬਣ ਗਿਆ ਰਵੀ ਚੱਠਿਆਂ ਵਾਲਿਆ, ਮੇਲਾ।
ਓ ਬਾਈ ਇੱਧਰ ਵਾਲਿਓ ਖੁਸ਼ ਹੋ ਕੇ ਨਹੀਂ ਦੱਸੋ, ਲਲਕਾਰਾ ਮਾਰ ਕੇ। ਹਾਂ,
ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਔ ਲਲਕਾਰੇ ਬਿਨਾਂ ਕਹੇ ਤੋਂ ਵੱਜਦਾ ਵੀ ਵੱਜਦੇ ਸੀ ਲਲਕਾਰੇ। ਹੋ ਗਿਆ ਕੀ ਮਿੱਤਰਾ, ਪੁੱਛਦੇ ਸੀਗੇ ਸਾਰੇ, ਹੋ ਗਿਆ ਕੀ ਮਿੱਤਰਾ, ਹੋਇਆ ਕੁਝ ਨਹੀਂ। ਬਹੂ ਅਕਬਰਪੁਰ ਦਾ ਮੈਚ ਚੱਲਦਾ ਧਮਧਾਨ ਨਾਲ ਮੇਲਾ।
ਸਾਡੇ ਚੌਵੀ ਬਹੂ ਅਕਬਰਪੁਰ ਦੇ। ਹਾਂ, ਇੱਕ ਮਿੰਟ ਜੀ, ਕੋਈ ਨਹੀਂ, ਉਹ ਤਾਂ ਫਿਰ ਉਹ ਪੁਆਇੰਟ ਹੋਲਡ ਕਰਕੇ ਦੱਸੋ ਜੀ ਕਿੰਨੇ ਕਿੰਨੇ ਪੁਆਇੰਟ ਹੈ। ਇੱਕ ਪੁਆਇੰਟ ਹੋਲਡ ਹੈ।
ਸਾਢੇ ਚੌਵੀ ਤੇ ਸੋਲਾਂ, ਉਹ ਕਿਹਦਾ ਲਗਾਇਆ? ਹਾਂ, ਜਿਹਦਾ ਰੈਫਰੀ ਨੇ ਦਿੱਤਾ ਸੀ ਜਿਹੜਾ।
ਹੈਲੋ ਸੰਜੇ ਸੇਰੀਆ,
ਹਾਂ, ਸੋਲਾਂ ਸਾਢੇ ਚੌਵੀ ਦਾ ਸਕੋਰ ਹੈ ਜੀ।
ਸੰਜੇ ਸੇਰੀਆ ਲਾਈਵ ਤੇ ਜੁੜੇ ਬੈਠੇ। ਮਨੀਸ਼ ਬਹੂ ਅਕਬਰਪੁਰ का सेरिया गांव में ग्यारह हजार रुपए तक मान सम्मान करेगा जी। और बिल्कुल और राठी साहब जसवीर जी का भी ग्यारह हजार रुपए तक मान सम्मान है जसवीर राठी का, और इक्यावन सौ रुपए से मेरा भी मान सम्मान है जी। बहुत धन्यवाद है जी।
ਹਾਂ, ਮੇਲਾ ਸਿਰੇ ਦਾ ਖੇਡਿਆ ਜਾ ਰਿਹਾ ਹੈ।
ਇਕਿਆਵਨ ਸੌ ਰੁਪਏ ਨਾਲ ਬਾਲੀ ਪਹਿਲਵਾਨ ਦਾ ਮਾਨ ਸਨਮਾਨ ਹੈ ਸੰਜੇ ਸੇਰੀਏ ਵੱਲੋਂ। ਕਰੀਏ ਮੈਚ ਸ਼ੁਰੂ। ਰਵੀ।
ਓ ਬਾਈ ਖੁਸ਼ ਹੋ? ਹੈ ਕਿਆ ਬਾਤ ਹੈ, ਜੁਗ ਜੁਗ ਜੀਓ। ਤੁਹਾਡਾ ਵੀ ਧੰਨਵਾਦ ਹੈ, ਤੁਹਾਡੇ ਕਰਕੇ KABADDI ਬਚੀ ਹੋਈ ਹੈ। ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਜਿਹੜੇ KABADDI ਨੂੰ ਪਿਆਰ ਕਰਦੇ। ਮੈਚ ਸਮਾਪਤ।
ਮੈਚ ਸਮਾਪਤ।
ਹਾਂ, ਬੋਲ ਜੈ ਦਾਦਾ ਖੇੜਾ ਮਹਾਰਾਜ ਕੀ ਜੈ ਹੋ।
ਜੈ ਹੋ। ਹਾਂ, ਦਾਦੇ ਖੇੜੇ ਦੀ ਮਿਹਰ ਰਹੀ ਹੈ, ਮੇਲਾ ਬੜਾ ਚੋਟੀ ਹੋਇਆ ਹੈ। ਆਈਏ।
ਇੱਕ ਮਿੰਟ ਜੀ, ਅੱਜ ਦੇ KABADDI ਕੱਪ ਦਾ ਬੈਸਟ ਰੇਡਰ ਦੀਨੂ ਜਵਾਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਰੇਡਾਂ ਪਾਈਆਂ, ਦਸ ਪੁਆਇੰਟ ਹੈ ਦੀਨੂ ਜਵਾਰਾ ਬੈਸਟ ਰੇਡਰ। ਬੈਸਟ ਜਾਫੀ ਮਨੀਸ਼ Bahu Akbarpur, ਛੇ ਟੱਚ ਪੰਜ ਜੱਫੇ ਮਨੀਸ਼ Bahu Akbarpur ਬੈਸਟ ਜਾਫੀ ਹੈ। ਹਾਂਜੀ, ਹੈਲੋ ਹੈਲੋ, ਟੀਮ ਦੀ ਸਹਿਮਤੀ ਦੇ ਨਾਲ ਅੰਕੁਰ Bahu Akbarpur ਵੀ ਬੈਸਟ ਜਾਫੀ ਹੈ ਜੀ ਅੱਜ ਦੇ ਮੇਲੇ ਦਾ। ਸਾਰੀਆਂ ਟੀਮਾਂ ਦਾ, ਸਾਰੇ ਖਿਡਾਰੀਆਂ ਦਾ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸਾਡਾ ਸਾਥ ਦਿੱਤਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।